ਨਾ ਇਹ ਜਿਹੜਾ ਕਮਾਦ ਵੀਰ ਜੀ ਲਾਇਆ ਤੁਸੀਂ, ਇਹ ਫਿਰ ਕੱਲਾ ਊਂ ਐ ਗੰਨੇ ਆ ਦਿਖਾ ਇੱਧਰ ਵੀ ਆਪਣੇ।
ਹਾਂਜੀ।
ਜੇ ਹੁਣ ਤੈਨੂੰ ਗੰਨਾ ਫੜਾਉਣ ਦੇ ਗੰਨਾ ਚੂਪਣ ਨੂੰ ਤੇ ਤੇ ਚੂਪਿਆ ਨਹੀਂ ਸੀ ਜਾਣਾ ਗੰਨਾ, ਹਨਾ ਵੀ ਔਖਾ ਸੀਗਾ। ਤੇ ਲਾ ਤੇਰੇ ਦਾਦੇ ਨੇ ਉਹ ਕਰਤਾ ਹੱਲ। ਕਿਵੇਂ ਵੀ ਗੁੜ ਗੁੜ ਬਣਾਉਂਗੇ ਜਾਂ ਉਦਾਂ ਕਿਵੇਂ ਵੀ?
ਨਹੀਂ ਜੀ ਨਹੀਂ, ਇਹ ਸਾਡੇ ਲਾਇਆ ਘਰੇ ਚੂਪਣ ਵਾਸਤੇ ਜੀ।
ਹਾਂਜੀ।
ਅਤੇ ਰਸ ਪੀਣ ਵਾਸਤੇ।
ਅੱਛਾ ਵੀ ਰਸ ਪੀਣ ਦਾ ਫਿਰ ਰਸ ਦਾ ਕਿਵੇਂ ਕਰੋਗੇ?
ਅੱਜ ਅਸੀਂ ਘਰੇ ਘੜਾ ਲਿਆਂਦਾ ਹੈਗਾ ਜੀ, ਉਹ ਜੀ ਫ- ਛੋਟਾ ਕੁ ਹੁੰਦਾ ਜਿਹੜਾ ਆਪਣਾ, ਉਹ ਘਰੇ ਫਿੱਟ ਕਰ ਲੈਣਾਗਾ। ਜਿਵੇਂ ਦੋ ਚਾਰ ਗੰਨੇ ਤੋੜੇ, ਧੋਤੇ, ਤਾਂ ਉਹਦੀ ਪੀ ਲੈਣਾ ਪਰਿਵਾਰ ਨੇ ਜੀ।
ਅੱਛਾ, ਤਾਜ਼ਾ ਰਸ ਉਦੋਂ ਹੀ ਕੱਢ ਕੇ ਲਓ ਵੀ ਮਿੱਤਰੋ, ਕਿਆ ਬਾਤ ਆ, ਪਿਆ ਕਰਾੜਾ ਉਧਰ ਜੀ।
ਜੇ ਜੀ ਹਾਂਜੀ, ਜਾਂ ਗੰਨਾ, ਜੇ ਆਪਾਂ ਗੰਨਾ ਚੂਪਣਾ, ਉਹਦਾ ਦੰਦਾਂ ਵਾਸਤੇ ਬੜੀ ਵਧੀਆ ਐਕਸਰਸਾਈਜ਼ ਇਹਦੀ ਜੀ।
ਹਾਂਜੀ ਹਾਂਜੀ।
ਕੋਈ ਦੰਦ ਨਹੀਂ ਖਰਾਬ ਹੁੰਦਾ ਜੀ, ਕੋਈ ਨੈਚੁਰਲ ਮਿਠਾਸ ਆ ਜੀ, ਕੋਈ ਸ਼ੂਗਰ ਨਹੀਂ ਹੁੰਦੀ ਜੀ, ਉਸ ਵਾਸਤੇ ਲਾਇਆ ਗਾ ਜੀ ਇਹ।
ਨਹੀਂ, ਮੈਨੂੰ ਆਹ ਗੱਲ ਵਧੀਆ ਲੱਗੀ ਵੀ ਚਲੋ ਬੱਚਿਆਂ ਤੋਂ ਨਹੀਂ, ਜਿਵੇਂ ਹੁਣ ਬੱਚੇ ਉਧਰ ਹੁਣ ਖੇਡਦੇ ਫਿਰਦੇ ਸੀਗੇ ਤੇ ਉਹ ਤਾਂ ਚੂਪ ਨਹੀਂ ਸਕਦੇ, ਵੀ ਉਹ ਰਾ- ਉਹ ਵਧੀਆ ਰਸ ਵਾਲਾ ਕੰਮ ਫਿਰ ਹਨਾ।
ਹਾਂਜੀ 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 ਹਾਂਜੀ
ਕਰਨੇ ਆ ਜਾ ਘਲਾੜਾ ਦੇਖੀਏ ਯਾਰ।
ਇਹਨਾਂ ਤੋਂ ਨਿਕਲਾਇਆ ਕਰਨਾ।
ਅੱਛਾ, ਆਹ ਲਿਆਂਦਾ ਜੀ, ਠੀਕ ਆ।
ਹਾਂਜੀ।
ਅੱਛਾ, ਇਹ ਘਰੇ ਆਪਦਾ ਹੀ ਸੰਦ ਬਣਾ ਲਿਆ ਜਾਨੀ ਮਤਲਬ।
ਆਪਦਾ ਹੀ, ਆਪਦਾ ਜੀ।
ਉਹ ਘੁਮਾ ਕੇ ਆ ਚੀਜ਼
ਠੀਕ ਆ ਜੀ, ਠੀਕ ਆ। ਆ ਸਮਝ, ਹਾਂਜੀ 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 ਹਾਂ।
ਇੱਥੋਂ ਘੁਮਾ ਕੇ ਦੇਖੋ ਨਿਕਲਿਆ ਕਰਨਾ ਜੀ।
ਆ ਘੁਮਾ ਕੇ ਬੇਲਣਾ ਦੇਖੋ, ਇਹਦੇ ਵਿੱਚ ਗੰਨਾ ਦੇਦਾ ਇੱਧਰ ਦੀ।
ਅੱਜ ਮੈਂ ਸੈੱਟ ਕਰਕੇ ਜੀ, ਸੈਟਿੰਗ ਕਰਕੇ ਮੈਂ ਘੁਮਾ ਕੇ ਕੱਢ ਲਿਆ ਜੀ।
ਉਹ ਜਿੱਥੇ ਵੀ ਕਰਨਾ। ਹਾਂ ਹਾਂ ਹਾਂ।
ਬੱਚਿਆਂ ਤਾਂ ਤਾਜ਼ਾ ਪਿਓ ਨਾਲ ਲਿਆ ਪੀਓ।
ਤਾਂ ਹਰ ਆਪ ਦੇ ਉੱਪਰ ਕੱਢ ਕੇ ਦੋ ਤੋਂ ਚੌ ਗੰਨੇ ਲਾ ਦੀ।
ਲਓ ਜੀ, ਇਹ ਹੁੰਦੀ ਆ ਗੱਲ ਮਿੱਤਰੋ, ਜਿਵੇਂ ਹੁਣ ਬੱਚੇ ਨੇ ਆ ਦਿਖਾ ਇੱਧਰ ਵੀ ਆਪਣੇ। ਜੇ ਹੁਣ ਤੈਨੂੰ ਗੰਨਾ ਫੜਾਉਣ ਦੇ ਗੰਨਾ ਚੂਪਣ ਨੂੰ ਤੇ ਤੇ ਚੂਪਿਆ ਨਹੀਂ ਸੀ ਜਾਣਾ ਗੰਨਾ, ਹਨਾ ਵੀ ਔਖਾ ਸੀਗਾ। ਤੇ ਲਾ ਤੇਰੇ ਦਾਦੇ ਨੇ ਉਹ ਕਰਤਾ ਹੱਲ, ਮਤਲਬ ਵੀ ਤਾਜ਼ਾ ਰਸ ਪੀਆ ਕਰਿਓ ਹੁਣ, ਠੀਕ ਆ। ਹਾਂ, ਹੋਰ ਨਾ ਕਿਤੇ ਵੀ ਉਹ ਪਿਆਈ ਰਹੇ ਰਹੇ ਕਲਾੜਾ।
ਫਿੱਟ ਕਰ ਲਈ ਬਾਅਦ ਦੀ ਆਪਣਾ ਮੋਟਰ ਤੇ ਚੇਅਰ ਬਣਾ ਕੇ ਗੰਨੇ ਪਟੇ ਧੋ ਕੇ ਉੱਥੇ ਆ ਉਹ ਪੁਲੀ ਲਾਤੀ ਇੰਜਣ ਵਾਲੀ, ਇੰਜਣ ਪੁਲੀ ਲਾ ਕੇ ਉਹ ਘੁਮਾ ਕੇ ਨਾ ਹੱਥਾਂ ਨਾਲ ਦੋ ਗੰਨੇ ਹਰ
ਠੀਕ ਹੈ ਜੀ, ਉੱਥੇ ਫਿੱਟ ਹੋ ਜਾਣਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ। ਨਹੀਂ, ਆਹ ਬਹੁਤ ਵਧੀਆ ਲੱਗੀ ਜੀ ਗੱਲ ਮੈਨੂੰ। ਨਹੀਂ ਆਪਾਂ ਮਤਲਬ
ਹਾਂਜੀ,
ਬਿਨਾਂ ਬਰਫ਼ ਤੋਂ
ਕਮਾਦ ਤਾਂ ਬਹੁਤ ਆਪਾਂ ਲਾਇਆ ਹੋਇਆ ਦੇਖਦੇ ਹੁੰਦੇ ਹਾਂ, ਚਲੋ ਆਪਣੇ ਥੋੜਾ ਥੋੜਾ ਆਪਾਂ ਲਾ ਲੈਂਦੇ ਹਾਂ ਹਨਾ, ਪਰ ਜਿਹੜਾ ਇਹ ਘਰੇ ਇਸ ਲੋਟ ਵਾਲਾ ਕਰ ਲੈਣਾ ਜੁਗਾੜ, ਇਹ ਗੱਲ ਕੁਛ ਨਹੀਂ ਹੈਗੀ, ਹਿੰਮਤ ਆ ਮਤਲਬ ਨਾ।
ਅਹਿਮਦ ਆ ਜੀ। ਨਹੀਂ ਜੀ ਨਹੀਂ, ਇਹ ਸਾਡੇ ਲਾਇਆ ਘਰੇ ਚੂਪਣ ਵਾਸਤੇ ਜੀ ਅਤੇ ਰਸ ਪੀਣ ਵਾਸਤੇ।
ਹਾਂਜੀ। ਅੱਛਾ ਵੀ ਰਸ ਪੀਣ ਦਾ ਫਿਰ ਰਸ ਦਾ ਕਿਵੇਂ ਕਰੋਗੇ?
ਅੱਜ ਅਸੀਂ ਘਰੇ ਘੜਾ ਲਿਆਂਦਾ ਹੈਗਾ ਜੀ, ਉਹ ਜੀ ਫ- ਛੋਟਾ ਕੁ ਹੁੰਦਾ ਜਿਹੜਾ ਆਪਣਾ, ਉਹ ਘਰੇ ਫਿੱਟ ਕਰ ਲੈਣਾਗਾ। ਜਿਵੇਂ ਦੋ ਚਾਰ ਗੰਨੇ ਤੋੜੇ, ਧੋਤੇ, ਤਾਂ ਉਹਦੀ ਪੀ ਲੈਣਾ ਪਰਿਵਾਰ ਨੇ ਜੀ।
ਅੱਛਾ, ਤਾਜ਼ਾ ਰਸ ਉਦੋਂ ਹੀ ਕੱਢ ਕੇ ਲਓ ਵੀ ਮਿੱਤਰੋ, ਕਿਆ ਬਾਤ ਆ, ਪਿਆ ਕਰਾੜਾ ਉਧਰ ਜੀ।
ਜੇ ਜੀ ਹਾਂਜੀ, ਜਾਂ ਗੰਨਾ, ਜੇ ਆਪਾਂ ਗੰਨਾ ਚੂਪਣਾ, ਉਹਦਾ ਦੰਦਾਂ ਵਾਸਤੇ ਬੜੀ ਵਧੀਆ ਐਕਸਰਸਾਈਜ਼ ਇਹਦੀ ਜੀ।
ਹਾਂਜੀ ਹਾਂਜੀ।
ਕੋਈ ਦੰਦ ਨਹੀਂ ਖਰਾਬ ਹੁੰਦਾ ਜੀ, ਕੋਈ ਨੈਚੁਰਲ ਮਿਠਾਸ ਆ ਜੀ, ਕੋਈ ਸ਼ੂਗਰ ਨਹੀਂ ਹੁੰਦੀ ਜੀ, ਉਸ ਵਾਸਤੇ ਲਾਇਆ ਗਾ ਜੀ ਇਹ।
ਨਹੀਂ, ਮੈਨੂੰ ਆਹ ਗੱਲ ਵਧੀਆ ਲੱਗੀ ਵੀ ਚਲੋ ਬੱਚਿਆਂ ਤੋਂ ਨਹੀਂ, ਜਿਵੇਂ ਹੁਣ ਬੱਚੇ ਉਧਰ ਹੁਣ ਖੇਡਦੇ ਫਿਰਦੇ ਸੀਗੇ ਤੇ ਉਹ ਤਾਂ ਚੂਪ ਨਹੀਂ ਸਕਦੇ, ਵੀ ਉਹ ਰਾ- ਉਹ ਵਧੀਆ ਰਸ ਵਾਲਾ ਕੰਮ ਫਿਰ ਹਨਾ।
ਹਾਂਜੀ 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 ਹਾਂਜੀ।
ਉਹ ਘੁਮਾ ਕੇ ਆ ਚੀਜ਼
ਠੀਕ ਹੈ ਜੀ, ਠੀਕ ਆ। ਆ ਸਮਝ, ਹਾਂਜੀ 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 ਹਾਂ।
ਇੱਥੋਂ ਘੁਮਾ ਕੇ ਦੇਖੋ ਨਿਕਲਿਆ ਕਰਨਾ ਜੀ।
ਆ ਘੁਮਾ ਕੇ ਬੇਲਣਾ ਦੇਖੋ, ਇਹਦੇ ਵਿੱਚ ਗੰਨਾ ਦੇਦਾ ਇੱਧਰ ਦੀ।
ਅੱਜ ਮੈਂ ਸੈੱਟ ਕਰਕੇ ਜੀ, ਸੈਟਿੰਗ ਕਰਕੇ ਮੈਂ ਘੁਮਾ ਕੇ ਕੱਢ ਲਿਆ ਜੀ।
ਉਹ ਜਿੱਥੇ ਵੀ ਕਰਨਾ। ਹਾਂ ਹਾਂ ਹਾਂ।
ਬੱਚਿਆਂ ਤਾਂ ਤਾਜ਼ਾ ਪਿਓ ਨਾਲ ਲਿਆ ਪੀਓ।
ਤਾਂ ਹਰ ਆਪ ਦੇ ਉੱਪਰ ਕੱਢ ਕੇ ਦੋ ਤੋਂ ਚੌ ਗੰਨੇ ਲਾ ਦੀ।
ਲਓ ਜੀ, ਇਹ ਹੁੰਦੀ ਆ ਗੱਲ ਮਿੱਤਰੋ।